ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸੁੱਖੋ ਭੈਣ ਜੀ ਦਾ ਜਿਹੜਾ ਬੀਪੀ ਦੀ ਦਿੱਕਤ ਸੀ, ਬਹੁਤ ਬਈ ਫੋਨ ਆਏ, ਬਾਹਰ ਤੋਂ ਕਿਹਾ, ਇੱਧਰ ਤੋਂ ਕਿਹਾ, ਭੈਣਾਂ ਨੇ ਸਭ ਨੇ ਆਪਣੀ ਆਪਣੀ ਰਾਏ ਦਿੱਤੀ ਵੀ ਕੋਈ ਕਹਿੰਦੇ ਯੋਗਾ ਕਰੋ, ਕੋਈ ਕਹਿੰਦੇ ਵੀ ਇਹਦੀ ਗੋਲੀ ਲਵਾ ਲਓ, ਅਤੇ ਕੋਈ ਕਹਿੰਦਾ ਵੀ ਤੁਸੀਂ ਆਪਣਾ ਖਾਣਾ ਪੀਣਾ ਸੁਧਾਰੋ। ਇਹ ਤਾਂ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਵੀ ਸਾਡਾ ਖਾਣਾ ਪੀਣਾ ਸੁਧਰੇ। ਅਤੇ ਹੁਣ ਚੱਲਦੇ ਚੱਲਦੇ ਦੇ ਵਿੱਚ ਕੁਛ ਸਥਿਰ ਆ ਕੰਮ, ਐਸੇ ਵਜ੍ਹਾ ਕਰਕੇ ਵੀ ਪ੍ਰੋਪਰ ਗੋਲੀ ਨਹੀਂ ਲੱਗ ਲਵਾ ਰਹੇ ਵੀ ਦੋ ਦਿਨ ਦੇਖ ਲੈਂਦੇ, ਤਿੰਨ ਦਿਨ ਦੇਖ ਲੈਂਦੇ ਆ, ਕੁਛ ਸਥਿਰ ਆ। ਅਤੇ ਅੱਜ ਤਿਆਰੀ ਖਿੱਚੀ ਹੋਈ ਹੈ ਜੀ, ਜਾਣਾ ਹੈ ਵਿਦ ਫੈਮਿਲੀ। ਰੀਤ ਲੱਗੀ ਵੀ ਹੈ ਜੀ ਉੱਧਰ। ਰੀਤ, ਉਹ ਬੋਲ ਕਿੱਥੇ ਤੇ ਆ ਗਈ? ਰੀਤ ਕੋਲ ਆਇਆ ਹੁਣ। ਬੁਲਾਓ ਜੀ ਇੱਧਰ ਪਹਿਲਾਂ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੋਲ ਇਹਦੀ ਮੰਮੀ ਨੇ ਚਮਕਾਰ ਦੀ ਸਭਾ 'ਚ ਦਵਾਈ ਕਰੀ ਸੀ।
ਚਲ ਬੁਲਾਓ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਬਹਿ ਜਾਓ ਭਾਈ, ਬਹਿ ਜਾਓ। ਹਾਂ, ਬਹਿ ਕੇ ਬੋਲ ਹੋ ਗਈ ਜੀ ਇੱਧਰ।
ਹਾਂਜੀ।
ਹਾਂ, ਲੈ ਟਿੱਡੀ ਜੀ, ਟੇਢੀ ਟੇਢੀ ਜੀ ਤੁਰੀ ਜਾਂਦੀ ਆ। ਹਾਂ, ਲੱਤ ਮਾਰ ਇਹਦੇ ਪਰ ਲੱਤ। ਹਾਂ ਹਾਂ, ਪਲੇਅਰ ਬਣਾ ਦਾ ਨੱਠ ਭੱਜ ਕਰ। ਉਹ ਸ਼ਾਬਾਸ਼। ਇਹ ਹੁਣ ਗਿੱਲੀ ਹੋ ਜਾਣੀ ਤੇਰੀ, ਉੱਥੇ ਪਾਣੀ ਖੜਾ ਉੱਧਰ। ਇਹ ਬਾਲ ਨੂੰ ਮੈਨੂੰ ਲੱਗਦਾ ਜੀ ਪੋਲੀਓ ਹੋਇਆ ਪਿਆ, ਇਹ ਵਿਚਾਰੀ ਹੋਰ ਹੋਰ ਪਾਸੇ ਨੂੰ ਰੁੜਦੀ ਜਾਂਦੀ, ਟੇਢੀ ਵਿੰਗੀ ਜੀ। ਹਾਂ, ਅੱਜ ਮੌਸਮ 'ਚ ਹੋ ਗਈ ਜੀ ਥੋੜ੍ਹੀ ਜਿਹੀ ਤਬਦੀਲੀ, ਬੱਦਲਬਾਈ ਜੀ ਹੋਈ ਵੀ ਆ। ਅਤੇ ਲੋ ਜੀ ਇੱਧਰ।
ਸੰਦੀਪ ਮੰਮਾ,
ਹਾਂ, ਇਹ ਤਾਂ ਬੋਲਣ ਲੱਗ ਗਈ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਕਿਵੇਂ ਸਿਹਤ ਹੁਣ ਤੁਹਾਡੀ?
ਹੁਣ ਥੋੜਾ ਜਿਹਾ ਊਂ ਅੱਗੇ ਨਾਲੋਂ ਫਰਕ ਜਿਹਾ ਲੱਗਦਾ ਐ ਤਾਂ।
ਹਾਂ, ਫਰਕ ਤਾਂ ਹੈਗੀ ਹੈ ਤੁਹਾਡੇ ਚਿਹਰੇ ਹੀ ਦੱਸਦਾ, ਜਾਣੀ ਉਨੀ ਚਿਹਰੇ ਦੇ ਵਿੱਚ ਐਨਰਜੀ ਹੈ ਨਹੀਂ ਜਿੰਨੀ ਆਲ ਟਾਈਮ ਰਹਿੰਦੀ ਸੀ।
ਹਾਂ। ਹਾਂ। ਹੂੰ ਹੂੰ।
ਫਿਰ ਵੀ ਚਲੋ ਮਹਾਰਾਜ ਕਰੂਗਾ ਹੀ ਕਿਰਪਾ। ਅਸੀਂ ਕਿਹੜੇ ਕੋਈ ਮਹਾਰਾਜ ਦਾ ਕਿਸੇ ਕਿਸੇ ਦਾ ਬੁਰਾ ਕਰਿਆ ਤਾਂ ਮਹਾਰਾਜ ਸਾਡੇ ਵੀ ਭਾਈ।
ਕਿਸੇ ਦਾ ਬੁਰਾ ਕਰਿਆ, ਹਮੇਸ਼ਾ ਚੰਗਾ ਹੀ ਸੋਚਿਆ।
ਹਾਂ ਹਾਂ ਆਹ ਕੜਾ ਪਾ ਲਓ। ਹਾਏ, ਚੂੜੀ ਨਹੀਂ ਪੁੱਤ, ਕੜਾ ਇਹ ਪਾ ਦੇ ਦੇ ਹੱਥ 'ਚ। ਇੱਥੇ ਨਹੀਂ, ਇਹ ਐਂ ਕਹਦੀ ਵੀ ਇਹਨੂੰ ਘੁਮਾ ਦੇ। ਚਲੋ ਗੋਲ ਘੁੰਮ ਗਈ ਗੋਲ। ਇਹ ਪੁੱਤ ਹੱਥ 'ਚ ਪਾਉਣ ਵਾਲਾ ਹੁੰਦਾ, ਨਾ ਕਿ ਘੁਮਾਉਣ ਵਾਲਾ ਹੁੰਦਾ।
ਇਹਨੇ ਤਾਂ ਮੇਰੀ ਵੀ ਪਤਾ ਨਹੀਂ ਕਿੱਥੇ ਗੇਰਤੀ।
ਹਾਂ,
ਇਹਦਾ ਕੜਾ ਕਿੱਥੇ ਗਿਆ?
ਕਹਿੰਦੇ ਇਹਨੇ ਖੋਲਤਾ
ਮਸ਼ੀਨ ਤੋਂ ਫਿਰ
ਕਿਵੇਂ ਖੋਲਦਾ ਨੇ ਉਹ? ਖੁੱਲੇ ਨਹੀਂ ਸਕਦਾ ਤਾਂ।
ਜਦ ਇਹਨੇ ਕਿਸੇ ਤੇ ਖਲਾ ਲਿਆ ਫਿਰ ਉਹ ਇਹਦਾ ਉਦਣ ਦਾ ਪਾਇਆ ਤਾਂ ਆਪਾਂ ਨੇ ਮੰਡਲੀ ਦੀ ਸਭਾ ਦੇ ਵਿੱਚ, ਉਦਣ ਨੇ ਬਹੁਤ ਟਾਈਟ ਸੀ ਇਹ। ਆ ਲੈ ਪਾਓ ਇਹਨੂੰ, ਪਾਓ ਪਾਓ। ਹਾਏ ਆ ਦੇ ਆ ਦੇ ਆ ਦੇ ਆ ਦੇ ਆ ਦੇ, ਹਾਏ
ਇੱਕ ਮਿੰਟ, ਆ ਚੁੱਪੇ ਖਾ ਖਾ ਕੇ ਹੱਥ ਚਿਪ ਚਿਪ ਕਰਦੇ ਆ।
ਹਾਏ ਹਾਏ ਹਾਏ, ਇਹ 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 ਪੈ ਗਿਆ ਪੈ ਗਿਆ ਪੈ ਗਿਆ ਵੀ। ਚਲੋ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਪਹਿਲਾਂ ਬੁਲਾਓ ਇੱਧਰ, ਸਤਿ ਸ਼੍ਰੀ ਅਕਾਲ ਬੁਲਾਓ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੈ, ਪੂਰਾ ਜ਼ੋਰ ਲਾਇਆ ਵਾ ਕੋਲ। ਨਹੀਂ ਪੁੱਤ, ਨਹੀਂ ਨਹੀਂ ਨਹੀਂ, ਡੈਡੀ ਕਹੀਦਾ ਹੁੰਦਾ, ਡੈਡੀ ਕਹੀਦਾ ਹੁੰਦਾ ਪੁੱਤ।
ਡੈਡੀ ਕਿਆ
ਚਾ ਪਾ ਕੇ ਰੱਖੋ। ਆਦੇ ਆਦੇ ਆਦੇ, ਮੈਂ ਵੀ ਪਾਇਆ। ਆਦੇ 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 ਪੁੱਤ, ਮੈਂ ਵੀ ਪਾਇਆ ਵਾ। ਆਦੇ ਆ ਸੱਟ ਲੱਗ ਗਈ ਜਦ ਸਰੀਆ ਬੰਨ ਦੇ, ਬੰਨ ਦੇ ਹੱਥ ਤੇ।
ਆ ਦੂਆ ਲੈ ਲਾ, ਆ ਦੂਆ ਲੈ ਲਾ, ਆ ਦੂਆ ਲੈ ਲਾ।
ਉਹ ਲੈ ਲਾ ਉਹਦੇ। ਉਹ ਉਹ ਆ ਦੇਖੀ, ਆ ਦੇ ਹੁਣ ਇਹ ਘੁੰਮੂਗਾ ਇਹ। ਆ ਦੇਖੀਏ ਕਿੰਨੀ ਜ਼ੋਰ ਕੋ ਘੁੰਮਣਾ ਇਹ। ਆ ਦੇਖ ਇੱਧਰ ਪੁੱਤ, ਆ ਦੇ ਇਹ ਆ ਦੇਖ। ਚੱਕੋ ਜੀ, ਚਲੋ ਫਿਰ ਚੱਲੀਏ ਤੇ ਨਿਕਲੇ ਲੈ ਕੇ ਵਾਹਿਗੁਰੂ ਦਾ ਨਾਮ।
ਚਲੋ। ਹਮ ਇੱਧਰ ਪਾ ਲਾ, ਇੱਧਰ ਵੀ ਪਾ ਲਾ।
ਧੰਨ ਮਹਾਰਾਜ, ਸਭ ਨੂੰ ਚੜ੍ਹਦੀ ਕਲਾ ਚ ਰੱਖੀ ਭਾਈ, ਕਿਸੇ ਨੂੰ ਕੋਈ ਵੀ ਦੁੱਖ ਤਕਲੀਫ ਨਾ ਹੋਵੇ ਕਿਸੇ ਨੂੰ ਵੀ, ਨਾ ਨਾ ਕਿਸੇ ਨਿਆਣੇ ਨੂੰ, ਨਾ ਕਿਸੇ ਸਿਆਣੇ ਨੂੰ, ਨਾ ਕਿਸੇ ਜੰਗ ਨੂੰ ਕੋਈ ਬਿਮਾਰੀ ਨਾ ਲੱਗੇ।
ਵਾਹਿਗੁਰੂ ਕਹੀਦਾ। ਹਾਂ, ਬਾਏ ਬਾਏ ਨਹੀਂ ਕਰੀਦੀ ਹੁੰਦੀ।
ਸਾਰੇ ਭਾਈ ਦੇਹ ਰੋਗਤਾ ਮਹਾਰਾਜ ਸਭ ਨੂੰ ਬਖਸ਼ੀ।
ਚਲੋ, ਔਲਿਆਂ ਨਾਲ ਤਾਂ ਰੀਤ ਪੂਰੀ ਮਸਤੀ ਨਾਲ ਖੇਡਦੀ ਹੈ।
ਜੜ ਔਲਿਆਂ ਦਾ ਪਤਾ ਨਹੀਂ ਇਹਨਾਂ ਦਾ ਕਿਆ ਬਣਨਾ ਅਜੇ। ਆ ਜਾ, ਆਓ ਚੱਲੀਏ, ਆ ਜਾਓ। ਬਾਏ, ਅਸੀਂ ਚੱਲੇ, ਬਾਏ ਬਾਏ।
ਬਾਏ, ਸਾਈਕਲ ਹੀ ਲੈ ਕੇ ਜਾਣਾ।
ਸਾਈਕਲ ਹੀ ਨਹੀਂ ਲਿਜਾਣੀ, ਗੱਡੀ ਲਿਜਾਣੀ ਪੁੱਤ ਆਪਾਂ ਨੇ ਬੜੀ। ਆ ਜਾ ਆ ਜਾ, ਅਸੀਂ ਚੱਲੇ, ਬਾਏ।
ਆ ਚੱਲੀ, ਆ ਚੱਲੀ।
ਤੂਰੀ ਤੇ ਤੁਰਦੀ ਕਾਹਤੇ ਨਹੀਂ? ਚੱਲ ਚੱਲ ਆ ਜਾ। ਉਹ ਗਈਆਂ ਮੰਮੀ ਨਹੀਂ, ਹਾਏ ਉਹ ਪਾ ਬੜੇ ਪਾਪਾ ਨਾਲ ਗੱਡੀ 'ਚ ਬਹਿ ਕੇ ਚੱਲੀਆਂ। ਬ ਚੱਲਿਆ ਮੈਂ ਵੀ ਚੱਲਿਆ, ਚੱਲ ਬਾਏ।
ਆਓ ਆਪਾਂ ਨਾ ਮੇਰੇ ਫੋਨ ਦੀ ਤਾਰ ਲੈਣੀ ਆ ਪਲੱਗ।
ਕੋਈ ਨਹੀਂ, ਦਸ ਟਾਈਮ ਦੇਖਾਂਗੇ, ਜੇ ਕਿਤੇ ਦੁਕਾਨ ਮਿਲ ਗਈ ਤਾਂ ਲੈ ਲਾਂਗੇ, ਨਹੀਂ ਵਾਹਿਗੁਰੂ ਵਾਹਿਗੁਰੂ। ਇੱਧਰ ਥੱਲੜੀ ਸਾਈਡ ਤਾਂ ਜੀ ਅਹ ਲੋਹੇ ਵਾਲੀ ਫੈਕਟਰੀ ਖੁੱਲੀ ਵੀ ਹੈ ਜੀ ਸਾਡੇ ਹੁਣ। ਅਹ ਬਾਈ ਦਾ ਨੇ ਇੱਧਰ ਸ਼- ਬੀਮਾ ਦਾ ਕੰਮ ਛੇੜਿਆ ਵਾ ਜੀ। ਬੁਲਾ ਦਿਓ ਜੀ ਫਤਿਹ।
ਅਸੀਂ ਥੋੜ੍ਹਾ ਬੀਮਾ ਕਰਦੇ ਆਂ, ਇਹ ਤਾਂ ਬੀਮ ਬੰਨ੍ਹਦੇ, ਬੀਮੇ ਥੋੜ੍ਹਾ ਕਰਦੇ ਆਂ ਅਸੀਂ।
ਹਾਂ ਹਾਂ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਪ੍ਰੋਜੈਕਟ ਤਾਂ ਹੁਣ ਤਿਆਰ ਕਰਕੇ ਰੱਖਣੀ ਪੈਣਾ, ਜਿਹੜਾ ਹੁਣ ਕੰਮ ਛੇੜਿਆ ਤਾਂ ਹੀ ਛੇਤੀ ਦੇ ਕੇ ਨਿਬੇੜੂੰਗਾ, ਕਿ ਹੁਣ ਮੇਰਾ ਉੱਧਰ ਦੁਬਈ ਨੂੰ ਜਾਣ ਦਾ ਵੀ ਉਹ ਹੋ ਰਿਹਾ ਪ੍ਰੋਸੀਜਰ, ਵੀ ਜਿੰਨੀ ਛੇਤੀ ਤੇਰਾ ਮੈਂ ਤੇਰਾ ਕੰਮ ਹਲਕਾ ਕਰ ਜਾਵਾਂ ਉਨਾ ਠੀਕ ਰਹੂਗਾ, ਵੀ ਮਿਸਤਰੀ ਮਿਸਤਰੀ ਦਾ ਰਹਿ ਜੇ ਪਿੱਛੇ ਜੇ।
ਹਾਂ ਹਾਂ, ਮੈਂ ਵੀ ਉਹੀ ਕਹਿੰਦਾ ਵੀ ਜੇ ਬੀਮ ਬੀਮ ਖੜੇ ਹੋ ਜਵੇ ਜਾਣ ਤੋਂ ਪਹਿਲਾਂ, ਫਿਰ ਫਰਮੇ ਬੰਨ ਕੇ ਵਿੱਚ ਰੇਤਾ ਬਜਰੀ ਉਹ ਰਲਾਉਣੀ ਉਹਨਾਂ ਨੇ, ਫਿਰ ਭਰੀ ਜਾਉਂਗੇ ਆਪੇ।
ਇਹ ਵੀ ਹੈ ਗੱਲ।
ਹਾਂ, ਉਹ ਇੰਨਾ ਕੁ ਕੰਮ ਹੋ ਗਿਆ ਫਿਰ ਸੱਤ ਅੱਠ ਦਿਨ 'ਚ ਤੁਸੀਂ ਵਾਪਸ ਆ ਜਾਣਾ, ਇੰਨੇ 'ਚ ਉਹ ਹੋਣੇ ਆ ਲੋਟ ਬੀਮ ਜੇ।
ਹੂੰ
ਫਰਮੇ ਵੀ ਲਿਆਉਣੇ ਪੈਣੇ ਨਾ ਦੋ ਤਿੰਨ ਇਕੱਠੇ।
ਵਿੱਚ ਨੂੰ ਤੇਰੇ ਮਿਸਤਰੀ ਨੇ ਛੁੱਟੀ ਮਾਰ ਦੇਣੀ ਦੇਖਣਾ, ਅੱਜ ਫੇਰ ਮਾਰਤੀ ਛੁੱਟੀ ਉਹਨੇ, ਹਨਾ।
ਹਾਂ,
ਹੁਣ ਕਿੰਨੇ ਕੁ ਟਾਈਮ ਤੱਕ ਜਾ ਕੇ ਕਿੰਨੇ ਕੁ ਟਾਈਮ ਤੱਕ ਮੁੜ ਆਉਣਾ?
ਸਾਨੂੰ ਲੱਗੇ ਜਾਣੇ ਤਿੰਨ ਘੰਟੇ ਤਾਂ।
ਅੱਛਾ, ਉਧਰ ਇੱਟ ਨੇ ਵੀ ਆਉਣਾ, ਮੈਂ ਪੈਸੇ ਵੀ ਕਢਾ ਕੇ ਲੈ ਕੇ ਆਉਣੇ ਤੇ ਯਾਰ।
ਹਾਂ, ਚੱਲ ਹੁਣ ਦੇਖ ਲਿਓ।
ਵਿਆਜ ਦੇ ਘਰਾਂ ਦਾ ਘੱਟ ਆ ਪੈਸੇ ਹੁਣ।
ਹਾਂ
ਜਾਂ ਮੈਂ ਉਹਨੂੰ ਇਹੀ ਪੁੱਛ ਲੈਂਦਾ ਵੀ ਗੂਗਲ ਪੇ ਕਰ ਦਿੰਦਾ ਭਾਈ ਤੁਹਾਨੂੰ ਹਨਾ।
ਹਾਂ, ਇਹ ਪੁੱਛ ਲਓ ਜੇ ਆਨਲਾਈਨ ਪੇਮੈਂਟ ਹੁੰਦੀ ਤਾਂ ਕਰਕੇ ਪਰੇ ਕਰਿਓ।
ਇਹ ਵੀ ਗੱਲ ਤੇਰੀ ਠੀਕ ਹੈ।
ਹਾਂ
ਮੈਂ ਚੱਲ ਉਹਨੂੰ ਹੁਣੇ ਫੋਨ ਕਰਕੇ ਪੁੱਛਦਾ ਵੀ ਗੂਗਲ ਪੇ ਕਰ ਦੂੰਗਾ ਭਾਈ ਤੁਹਾਨੂੰ ਹਨਾ।
ਹਾਂ ਠੀਕ ਹੈ ਠੀਕ ਹੈ। ਉਧਰ ਰੀਤ ਬਹਿ ਗਈ ਜੀ ਗੱਡੀ ਦੇ ਵਿੱਚ ਪਹਿਲਾਂ ਹੀ। ਹੋਰ ਲਾ ਉਹ ਮੈਨੂੰ ਲੱਗੀ ਵੀ ਆਵਾਜ਼ਾਂ ਮਾਰਨ। ਹਾਂ ਬਹਿ ਜਾ ਇੱਥੇ, ਕਿੱਥੇ ਨੂੰ ਜਾਣਾ?
ਵਾਹਿਗੁਰੂ
ਹਾਂ ਮੈਂ ਨਹੀਂ ਬਹਿਣਾ ਹੈਗਾ, ਮੈਂ ਨਹੀਂ ਜਾਣਾ ਹੈਗਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਕਦੇ ਵਾਹਿਗੁਰੂ ਕਰ,
ਚੱਲਦੇ ਹਾਂ ਚੱਲਦੇ ਹਾਂ ਚੱਲਦੇ ਹਾਂ। ਪਹਿਲਾਂ ਚੰਗਾ ਜੋ ਬਲੇ ਸੋ ਨਿਹਾਲ ਕਾਲ।
ਹੱਥ ਜੋੜ ਕੇ ਪੁੱਤ।
ਹਾਂ ਅਕਾਲ। ਚਾਬੀ ਰਹਿ ਗਈ ਮੇਰੇ ਕੋਲ ਬਾਹਰ ਯਾਰ ਗੱਡੀ ਦੀ, ਗੱਡੀ ਪਰ ਕੱਪੜਾ ਵੀ ਨਹੀਂ ਵੱਜਿਆ ਹੈਗਾ, ਬਸ ਕੰਮ ਉਲਝੀ ਪਿਆ। ਨੱਠ ਭੱਜ ਇੱਧਰ ਨੂੰ ਕਦੇ ਉੱਧਰ ਨੂੰ। ਵਾਹਿਗੁਰੂ। ਚਲੋ ਮਿਲਦੇ ਜੀ ਤੁਹਾਨੂੰ ਹੁਣ ਗਾਹਾਂ ਚੱਲ ਕੇ। ਜਾਂਦੇ ਜਾਂਦੇ ਰਸਤੇ ਤੋਂ ਜੀ ਸਾਨੂੰ ਦੋ ਜਮੂਰੇ ਟੱਕਰ ਗਏ।
ਇਹ ਕਿਤੇ ਬੁੜੇ ਜਾਂਦੇ ਨੇ।
ਇੱਕ ਇੱਕ ਜਮੂਰਾ ਇੱਕ ਜਮੂਰਾ ਤਾਂ ਬੈਠਾ ਦਿਖਦਾ ਹੀ ਆ ਤੁਹਾਨੂੰ, ਬੁਲਾ ਵੀ ਸਤਿ ਸ੍ਰੀ ਅਕਾਲ ਬੁਲਾਉਣਾ।
ਇੱਕ ਜਮੂਰੀ।
ਮੇਰੇ ਪਾਸ ਸਤਿ ਸ਼੍ਰੀ ਅਕਾਲ।
ਤੇ ਇੱਕ ਜਮੂਰਾ ਆ ਬੈਠਾ ਸਾਡਾ ਇੱਧਰ,
ਜਮੂਰੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਵੀ ਬਣਾਉਂਦੇ ਨੇ।
ਆ ਵੀ ਜਮੂਰੀ ਹੋ
ਇਹ ਵੀ ਇਹ ਵੀ ਬੁਲਾਉਂਦੀ ਸਤਿ ਸ੍ਰੀ ਅਕਾਲ। ਜਮੂਰੀ ਹੈ ਛੋਟੀ ਜਿਹੀ ਇਹ। ਇਹਨਾਂ ਦੀ
ਬਾਲ ਦੇ ਦੋ।
ਅਸੀਂ ਪਹੁੰਚ ਗਏ ਜੀ ਮਹਾਰਾਜ ਦੇ ਦਰਬਾਰ ਦੌਂ ਸਾਹਿਬ, ਤੇ ਹੁਣ ਕਰਾਂਗੇ ਇੱਥੇ ਮਹਾਰਾਜ ਅੱਗੇ ਅਰਦਾਸਾਂ ਬੇਨਤੀਆਂ, ਜੋ ਜ਼ਿੰਦਗੀ 'ਚ ਦੁੱਖ ਸੁੱਖ ਚੱਲਦੇ ਆ ਵੀ ਮਹਾਰਾਜ ਸਹਾਈ ਹੋਵੇ।
ਖੋਲ ਦੂੰਗਾ ਪਹਿਲਾਂ ਪਾਪਾ ਨੂੰ ਕਹਿ ਪੈਸੇ ਦੇ, ਪੈਸੇ ਦੇ ਕੋ ਪੈਸੇ ਇਹ ਤਾਂ ਲੈ ਲੈ।
ਹਾਂ, ਜੋ ਟੈਨਸ਼ਨਾਂ ਪਰਿਵਾਰਕ ਥੋੜੀਆਂ ਬਹੁਤੀਆਂ ਉਹ ਵੀ ਦੂਰ ਹੋ ਜਾਣ, ਤੇ ਸਭ ਨੂੰ ਭਾਈ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਅਰਦਾਸ ਕਰਨੀ ਹੈ। ਤੇ ਹੁਣ ਤੁਹਾਨੂੰ ਅੱਗੇ ਕਰਾਵਾਂਗੇ ਗੁਰੂ ਘਰ ਦੇ ਦਰਸ਼ਨ, ਵੀਡੀਓ ਦੇ ਨਾਲ ਬਣੇ ਰਹੋ। ਠਾਠਾ ਮਾਰਦਾ।
ਤੇ ਰੀਤ ਤੁਹਾਨੂੰ ਪਤਾ ਕਿਆ ਕਹਿੰਦੀ ਹੈ ਜੀ? ਜੇ ਮੈਨੂੰ ਸੌ ਰੁਪਇਆ ਦਵੋ ਤੇ ਫਿਰ ਮੈਂ ਬੋਲ ਲਿਆ।
ਹਾਂਜੀ, ਅੱਛਾ ਜੀ,
ਮੈਂ ਦੱਸ ਰੀਤ ਕਿਆ ਕਹਿੰਦੀ ਸੀ ਪਾਪਾ ਨੂੰ?
ਹਾਂ ਸੌ ਰੁਪਏ ਕਿੰਨੇ ਚਾਹੀਦੇ? ਸੌ ਰੁਪਈਆ ਬਸ, ਇਹੀ ਸੌ ਰੁਪਈਆ ਆਉਂਦਾ। ਸੌ ਰੁਪਏ ਤਾਂ ਆਉਂਦਾ ਵੀ ਕੁਛ ਨਹੀਂ ਅੱਜ ਕੱਲ੍ਹ ਦੇ ਸਮੇਂ 'ਚ, ਪੰਜ ਸੌ ਦਾ ਨੋਟ
ਸ਼ੁਭ ਦੋ ਸੌ ਰੁਪਿਆ, ਦੋ ਸੌ ਰੁਪਿਆ।
ਆਦੇ ਉਹਦਾ ਪਰਸ ਚੱਕ ਲਿਆ ਮੰਮੀ ਵਾਲਾ ਉਹਨੇ ਤਾਂ,
ਇੱਕ ਵਾਰ, ਇੱਕ ਵਾਰ ਬੋਲ ਦੋ ਸੌ ਰੁਪਿਆ, ਦੋ ਸੌ ਰੁਪਿਆ।
ਉਹ ਉੱਥੇ ਪਈ ਆ ਬਾਲ। ਚਲੋ ਹੁਣ ਚੱਲਦੇ ਆ ਜੀ ਗੁਰੂ ਘਰ ਨੂੰ, ਕਰਦੇ ਪਹਿਲਾਂ ਨਮਸਕਾਰ।
ਸ਼ੁਭ ਦੋ ਕਹੀਂ ਦੋ ਛੋ ਛੋ।
ਬਾਕੀ ਤੁਸੀਂ ਹੁਣ ਵੀਡੀਓ ਦੇ ਨਾਲ ਬਣੇ ਰਹੋ ਜੀ।
ਕਿਰਪਾ ਰੱਖਿਓ। ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ ਜੀ, ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ।
ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜਿਓ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ। ਮਾਸੀ।
ਆ ਮੰਗ ਲਿਆ।
ਫੜਾਈ ਉਹਨੂੰ, ਫੜਾਈ।
ਫੂਕ ਮਾਰ, ਫੂਕ।
ਕਹਿੰਦੇ ਨੇ ਆਹ ਨਹੀਂ ਲੈਣਾ, ਉਹਨੇ ਲੈ ਲੈਣਾ, ਕੀ ਫਾਇਦਾ।
ਉਰੇ ਮਾਰ, ਉਰੇ ਮਾਰ ਫੂਕ।
ਅਰਦਾਸਾਂ ਬੇਨਤੀਆਂ ਕਰਕੇ ਜੀ ਵਾਪਸ ਪਹੁੰਚ ਗਏ ਜੀ ਆਪਣੇ ਸ਼ਹਿਰ ਦੇ ਵਿੱਚ। ਤੇ ਹੁਣੇ ਹੁਣੇ ਸੰਦੀਪ ਕੌਰ ਖਰਚਾ ਕਰਕੇ ਆਈ ਹੈ ਜੀ।
ਚਾਰਜਰ ਲੈ ਕੇ ਆਈ ਆ ਜੀ ਮੈਂ।
ਹਾਂਜੀ, ਤੇ ਉਸ ਤੋਂ ਬਾਅਦ ਹੁਣ ਵੀਡੀਓ ਨੂੰ ਮੈਂ ਕਰ ਦਿੰਦਾ ਇੱਥੇ ਹੀ ਬੰਦ ਜੀ।
ਹਾਂਜੀ ਹਾਂਜੀ, ਖਰਚਾ ਕਰਕੇ।
ਹਾਂ, ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਹਾਂ ਪੁੱਤ, ਕਾ ਕਹਿੰਦੀ ਕਿੱਥੇ ਹੈ? ਹਾਂ ਕਾ ਆ ਤਾਂ ਅੜਾਉਣਾ ਹੁਣ ਆ ਕਰਨ ਨੂੰ ਇੱਕ ਤੇ ਇੱਕ ਸਮਾਨ ਦਿਖਾਉਂਦਾ ਜੀ ਇਹ, ਫਿਰ ਉਹਨੂੰ ਜਿੱਦ ਲੱਗ ਜਾਂਦੀ ਕਰਨ ਵੀ ਲੈਣਾ, ਬਹੁਤ ਜ਼ਿਆਦਾ ਜਿੱਦ ਕਰਦੀ ਹੈ। ਐਨੀ ਤਾਂ ਕਰਨ ਨੇ ਕਰੀ ਨਹੀਂ ਹੈਗੀ ਜਿੰਨੀ ਇਹ ਹੁਣ ਇਹ ਟੀਟਣੀ ਜੀ ਸਾਨੂੰ ਹੱਥ ਲੱਗ ਗਈ ਦਿਖਾਉਣਾ ਹੈ। ਬਾਕੀ ਜਿਉਂ ਨੂੰ ਬੱਚਾ ਬੜਾ ਹੋ ਜਾਂਦਾ, ਸਮਝਦਾਰ ਹੋ ਜਾਂਦਾ, ਕਰਨ ਵਾਂਗ ਸਮਝਦਾਰ ਹੋ ਜਾਣਾ ਇਹਨੇ ਵੀ ਹੌਲੀ ਹੌਲੀ। ਕਰਨ ਜਿੱਥੇ ਵੀ ਜਾਂਦਾ ਚੀਜ਼ ਤਾਂ ਲੈ ਲੈਂਦਾ ਪਰ ਰੱਖਦਾ ਹੈ ਨਹੀਂ ਸੰਭਾਲ ਕੇ, ਵੀ ਇੰਨੀ ਕੁ ਉਹਨੂੰ ਸਮਝਦਾਰੀ ਦੇ ਦੇ ਵੀ ਰੀਤ ਨੂੰ ਵੀ ਸੰਭਾਲ ਕੇ ਰੱਖ ਲਵੇ ਕਰੇ। ਚਲੋ ਠੀਕ ਹੈ ਜੀ, ਓਕੇ।